ਇਹਦੇ ਵਿੱਚ ਜਿਹੜੇ ਅਠਾਰਾਂ ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਉਣਗੇ। ਜੇ ਉਹ ਚਲਾਉਣਗੇ ਤੇ ਉਹਨਾਂ ਦੇ ਪੇਰੈਂਟਸ ਜਿਹੜੇ ਆ, ਉਹ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋ ਸਕਦਾ। ਖਾਸ ਕਰਕੇ ਵੇਖਿਆ ਗਿਆ ਕਿ ਜਿਹੜੇ ਟੂ ਵੀਲਰ ਆ, ਉਹਨਾਂ ਦੇ ਐਕਸੀਡੈਂਟ ਵੀ ਰੇਸ਼ੋ ਬਹੁਤ ਜ਼ਿਆਦਾ ਤੇ ਉਹਨਾਂ ਦੇ ਵਿੱਚ ਛੋਟੀ ਏਜ ਦੇ ਬੱਚੇ ਜ਼ਿਆਦਾ ਨੇ, ਤੇ ਸਰਕਾਰ ਨੇ ਜਿਹੜਾ ਬਹੁਤ ਅੱਛਾ ਕਦਮ ਉਠਾਇਆ, ਜਿਹਦੇ ਨਾਲ ਜਿਹੜੀ ਆ ਛੋਟੀ ਏਜ ਦੇ ਬੱਚਿਆਂ ਜਿਹੜਾ ਕਰੇਜ਼ ਹੋ ਗਿਆ ਕਿ ਮੈਂ ਬਾਈਕ ਲੈਣਾ, ਉਹ ਦੂਜੇ ਵੱਲ ਵੇਖ ਕੇ ਮੈਂ ਆਹ ਚੀਜ਼ ਲੈਣੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਠੱਲ ਪਏਗੀ, ਐਨਵਾਇਰਮੈਂਟ ਵੀ ਠੀਕ ਹੋਏਗਾ ਤੇ ਜਿਹੜਾ ਟ੍ਰੈਫਿਕ ਜਾਮ ਹੈ ਉਹਨੂੰ ਵੀ ਨਿਜਾਤ ਮਿਲੇਗੀ। ਇੱਥੇ ਅਸੀਂ ਆਏ ਸੀਗੇ, ਇੱਥੇ ਆ ਕੇ ਅਸੀਂ ਬੱਚਿਆਂ ਨੂੰ ਢਾਈ ਤਿੰਨ ਸੌ ਬੱਚਿਆਂ ਨੂੰ ਜਿਹੜਾ ਨਾ ਅਵੇਅਰ ਕੀਤਾ ਔਰ ਬੱਚਿਆਂ ਵੱਲੋਂ ਅੱਛਾ ਰਿਸਪੌਂਸ ਮਿਲਿਆ। ਇਹ ਹੁਣ ਇੱਕ ਅੱਠ ਚੌਵੀ ਤੋਂ ਸਟਾਰਟ ਹੋ ਰਿਹਾ, ਜਿਹਦੇ ਵਿੱਚ ਹੁਣ ਸਾਨੂੰ ਜਿਹੜੀ ਆ ਇੱਕ ਸੱਤ ਚੌਵੀ ਤੋਂ ਲੈ ਕੇ ਇਕੱਤੀ ਸੱਤ ਚੌਵੀ ਤੱਕ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਟ੍ਰੈਫਿਕ ਨਿਯਮਾਂ ਵੱਲੋਂ ਜਿਹੜਾ ਕਿ ਇੱਕ ਨਵੇਂ ਨਿ- ਜਿਹੜੇ ਕਿ ਨਿਯਮ ਚਾਲੂ ਲਾਗੂ ਕੀਤੇ ਗਏ ਨੇ, ਉਸ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਟ੍ਰੈਫਿਕ ਐਜੂਕੇਸ਼ਨ ਦੇ ਸੈੱਲ ਦੇ ਜਿਹੜੇ ਇੰਚਾਰਜ ਨੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ 'ਚ। ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਦਲਜੀਤ ਸਿੰਘ ਤੁਹਾਡਾ ਪੰਜ- Nirpakh Post ਚੈਨਲ 'ਚ।
ਸਭ ਤੋਂ ਪਹਿਲਾਂ ਜੀ Nirpakh Post ਦੇ ਚੈਨਲ ਦੇ ਸਰੋਤਿਆਂ ਨੂੰ, ਸੁਣਨ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੈਨੂੰ ਇੰਨਾ ਪਿਆਰ ਦਿੱਤਾ।
ਤੇ ਮੈਨੂੰ ਦੱਸੋ ਵੀ ਜਿਹੜੇ ਨਵੇਂ ਨਿਯਮ ਹੋਏ ਨੇ, ਜਿਹੜਾ ਬਦਲਾਅ ਆਇਆ ਵਾ ਨਿਯਮਾਂ ਵਿੱਚ ਟ੍ਰੈਫਿਕ ਨੂੰ ਕੇ, ਕਿਹੜੇ ਕਿਹੜੇ ਨਿਯਮ ਆਏ ਨੇ, ਕਿਹੜੇ ਕਿਹੜੇ ਕਾਨੂੰਨ ਨਵੇਂ ਲਾਗੂ ਕੀਤੇ ਗਏ ਨੇ ਸਰਕਾਰ ਵੱਲੋਂ, ਤੇ ਉਸ ਬਾਰੇ ਥੋੜ੍ਹੀ ਚਾਨਣਾ ਜ਼ਰੂਰ ਪਾਓ ਆਪਣੇ।
ਵੇਖੋ ਜੀ, ਕਾਨੂੰਨਾਂ ਦੇ ਵਿੱਚ ਤੇ ਕੋਈ ਨਾ ਕੋਈ ਨਵੀਂ ਅਪਡੇਟਸ ਆਉਂਦੀ ਰਹਿੰਦੀ ਆ, ਲੇਕਿਨ ਹੁਣ ਜਿਹੜਾ ਇਹ ਨਵਾਂ ਕਾਨੂੰਨ ਸਟਾਰਟ ਹੋਇਆ, ਇਹਦੇ ਵਿੱਚ ਜਿਹੜੇ ਅਠਾਰਾਂ ਸਾਲ ਤੋਂ ਘੱਟ ਵਾਲੇ ਬੱਚੇ ਨੇ, ਉਹ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਉਣਗੇ। ਜੇ ਉਹ ਚਲਾਉਣਗੇ ਤੇ ਉਹਨਾਂ ਦੇ ਪੇਰੈਂਟਸ ਜਿਹੜੇ ਆ, ਉਹ ਤਿੰਨ ਸਾਲ ਦੀ ਕੈਦ ਤੇ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਹੋ ਸਕਦਾ। ਇਹ ਜਿਹੜਾ ਕਾਨੂੰਨ ਹੈ ਸਖਤ ਕੀਤਾ ਗਿਆ ਕਿਉਂਕਿ ਦਿਨੋਂ ਦਿਨ ਜਿਹੜੀਆਂ ਮੌਤਾਂ ਦੀ ਤਾਦਾਦ ਜਿਹੜੀ ਵੱਧ ਰਹੀ ਆ, ਤੇ ਜਿਹਦੇ ਵਿੱਚ ਖਾਸ ਕਰਕੇ ਵੇਖਿਆ ਗਿਆ ਕਿ ਜਿਹੜੇ ਟੂ ਵੀਲਰ ਆ, ਉਹਨਾਂ ਦੇ ਐਕਸੀਡੈਂਟ ਵੀ ਰੇਸ਼ੋ ਬਹੁਤ ਜ਼ਿਆਦਾ ਤੇ ਉਹਨਾਂ ਦੇ ਵਿੱਚ ਛੋਟੀ ਏਜ ਦੇ ਬੱਚੇ ਜ਼ਿਆਦਾ ਨੇ, ਤੇ ਸਰਕਾਰ ਨੇ ਜਿਹੜਾ ਬਹੁਤ ਅੱਛਾ ਕਦਮ ਉਠਾਇਆ, ਜਿਹਦੇ ਨਾਲ ਜਿਹੜੀ ਆ ਛੋਟੀ ਏਜ ਦੇ ਬੱਚਿਆਂ ਜਿਹੜਾ ਕਰੇਜ਼ ਹੋ ਗਿਆ ਕਿ ਮੈਂ ਬਾਈਕ ਲੈਣਾ, ਉਹ ਦੂਜੇ ਵੱਲ ਵੇਖ ਕੇ ਮੈਂ ਆਹ ਚੀਜ਼ ਲੈਣੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਠੱਲ ਪਏਗੀ, ਐਨਵਾਇਰਮੈਂਟ ਵੀ ਠੀਕ ਹੋਏਗਾ ਤੇ ਜਿਹੜਾ ਟ੍ਰੈਫਿਕ ਜਾਮ ਹੈ ਉਹਨੂੰ ਵੀ ਨਿਜਾਤ ਮਿਲੇਗੀ।
ਤੇ ਮੈਨੂੰ ਦੱਸੋ ਦਲਜੀਤ ਸਿੰਘ, ਜਿਹੜਾ ਤੁਸੀਂ ਇਹ ਨਿਯਮ ਦੀ ਗੱਲ ਕੀਤੀ ਵੀ ਨਵਾਂ ਜਿਹੜੇ ਨਿਯਮ ਆਏ ਨੇ, ਤੇ ਇਹ ਜਿਹੜੇ ਨਿਯਮ ਹੈ ਪੂਰੇ ਪੰਜਾਬ 'ਚ ਲਾਗੂ ਨੇ ਜਾਂ ਅੰਮ੍ਰਿਤਸਰ ਸਾਹਿਬ ਵਿੱਚ, ਤੇ ਜਾਂ ਤੁਹਾਡੇ ਵੱਲੋਂ ਇਸ ਨੂੰ ਜਿਹੜਾ ਲਾਗੂ ਕਰਨ ਵਿੱਚ ਜਾਂ ਇਸ ਲੋਕਾਂ ਨੂੰ ਸਮਝਾਉਣ ਵਾਸਤੇ ਕੀ ਜਾਗਰੂਕ ਉਪਰਾਲੇ ਕੀਤੀ ਜਾ ਰਹੀ ਹੈ?
ਇਹ ਵੈਸੇ ਜੀ ਜੀ ਇਹ ਜੇ ਨਿਯਮ ਹੈ, ਇਹ ਬਾਕੀ ਸਾਰੀਆਂ ਸਟੇਟਾਂ ਵਿੱਚ ਚੱਲਦੇ ਪਏ ਨੇ। ਪੰਜਾਬ ਵਿੱਚ ਇਹ ਜਿਹੜੇ ਆ, ਇਹ ਹੁਣ ਇੱਕ ਅੱਠ ਚੌਵੀ ਤੋਂ ਸਟਾਰਟ ਹੋ ਰਹੇ ਆ, ਜਿਹਦੇ ਵਿੱਚ ਹੁਣ ਸਾਨੂੰ ਜਿਹੜੀ ਆ ਇੱਕ ਸੱਤ ਚੌਵੀ ਤੋਂ ਲੈ ਕੇ ਇਕੱਤੀ ਸੱਤ ਚੌਵੀ ਤੱਕ ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ। ਅਸੀਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਵੀ ਇਸ ਚੈਨਲ ਨੂੰ ਵੇਖ ਰਹੇ ਜਾਂ ਸੁਣ ਰਹੇ ਆ, ਉਹ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਏਜ ਵਾਲੇ ਬੱਚੇ ਨੇ, ਉਹ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ, ਤਾਂ ਜੋ ਜਿਹੜੀ ਇਹ ਸਜ਼ਾ ਵਾ ਇਹ ਤੋਂ ਬਚਿਆ ਜਾ ਸਕੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਜਿਹੜਾ ਨਵਾਂ ਕਾਨੂੰਨ ਆ, ਇਹਦੇ ਵਿੱਚ ਸਕੂਲਾਂ ਕਾਲਜਾਂ ਵਿੱਚ ਇੱਕ ਜਿਹੜਾ ਬੱਚਿਆਂ 'ਚ ਕਰੇਜ ਵੱਧਦਾ ਜਾ ਰਿਹਾ ਗੱਡੀ ਨਵੀਂ ਲੈਣ ਦਾ, ਨਵੇਂ ਬਾਈਕ ਲੈਣ ਦਾ, ਉਹਨੂੰ ਕਿਤੇ ਨਾ ਕਿਤੇ ਠੱਲ੍ਹ ਪਾਈ ਜਾ ਸਕੇ।
ਅੱਜ ਤੁਸੀਂ ਨਿਊ ਫਲਾਵਰਸ ਪਬਲਿਕ ਸਕੂਲ ਆਏ ਜੇ, ਇੱਥੇ ਆ ਕੇ ਤੁਹਾਡੇ ਸੈਮੀਨਾਰ ਲਗਾਇਆ ਗਿਆ ਵਾ, ਬੱਚਿਆਂ ਵੱਲੋਂ ਕਿੰਨਾ ਕੁ ਤੁਹਾਨੂੰ ਜਿਹੜਾ ਉਤਸ਼ਾਹ ਮਿਲਿਆ ਜਾਂ ਬੱਚਿਆਂ ਵੱਲੋਂ ਇਸ ਵੱਲ ਕੀ ਪ੍ਰਤੀ ਕਹਿਣਾ ਸੀ ਤੇ ਬੱਚਿਆਂ ਨੂੰ ਤੁਸੀਂ ਕਿੰਨੇ ਕੁ ਜਿਹੜਾ ਬਰੀਫਲੀ ਸਮਝਾਇਆ ਗਿਆ ਤੁਹਾਡੇ ਵੱਲੋਂ?
ਅੱਜ ਜੀ ਸਾਡਾ ਨਿਊ ਫਲਾਵਰ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਸੀਗਾ, ਨਿਊ ਅੰਤਰਜਾਮੀ ਕਲੋਨੀ, ਇੱਥੇ ਅਸੀਂ ਆਏ ਸੀਗੇ। ਇੱਥੇ ਆ ਕੇ ਅਸੀਂ ਬੱਚਿਆਂ ਨੂੰ ਢਾਈ ਤਿੰਨ ਸੌ ਬੱਚਿਆਂ ਨੂੰ ਜਿਹੜਾ ਨਾ ਅਵੇਅਰ ਕੀਤਾ ਔਰ ਬੱਚਿਆਂ ਵੱਲੋਂ ਅੱਛਾ ਰਿਸਪੌਂਸ ਮਿਲਿਆ ਕਿ ਜਿਨ੍ਹਾਂ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਈਕਲਾਂ 'ਤੇ ਆਵਾਂਗੇ ਜਾਂ ਪੈਦਲ ਆਵਾਂਗੇ, ਅਤੇ ਅੱਛਾ ਰਿਸਪੌਂਸ ਆ। ਖਾਸ ਕਰਕੇ ਸਕੂਲ ਪ੍ਰਬੰਧਕਾਂ ਨੂੰ ਵੀ ਬੜਾ ਸਕੂਨ ਮਿਲਿਆ ਔਰ ਬੱਚਿਆਂ ਦੇ ਪੇਰੈਂਟਸ ਨੂੰ ਬੜਾ ਸਕੂਨ ਮਿਲਿਆ। ਜਿਹੜੇ ਬੱਚੇ ਕਿ ਜਿਹੜੇ ਕਹਿੰਦੇ ਸੀ ਕਿ ਮੰਮਾ ਫਲਾਣੇ ਬੰਦੇ ਬੱਚੇ ਕੋਲ ਵੱਡਾ ਬਾਈਕ ਹੈ ਅਤੇ ਮੈਂ ਵੀ ਬਾਈਕ ਵੱਡਾ ਲੈਣਾ, ਉਹਨਾਂ ਨੂੰ ਬਹੁਤ ਵੱਡਾ ਇੱਕ ਰਾਹਤ ਮਿਲੇਗੀ ਔਰ ਜਿਹੜੇ ਐਕਸੀਡੈਂਟ ਹੋ ਰਹੇ ਆ ਉਹਨਾਂ ਵਿੱਚ ਵੀ ਥੋੜ੍ਹੀ ਕਮੀ ਆਏਗੀ।
ਦਲਜੀਤ ਸਿੰਘ, ਅਸੀਂ ਦੇਖਿਆ ਵੀ ਜ਼ਿਆਦਾਤਰ ਜਿਹੜੇ ਸਕੂਲਾਂ ਦੀ ਗੱਲ ਤੁਸੀਂ ਕੀਤੀ ਆ, ਅਸੀਂ ਆਹ ਅਸੀਂ ਅਕਸਰ ਸਕੂਲਾਂ ਵਿੱਚ ਦੇਖਦੇ ਹਾਂ ਵੀ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਹੁੰਦੇ ਨੇ ਉਹ ਵੱਡੇ ਵੱਡੇ ਮੋਟਰਸਾਈਕਲ ਲੈ ਕੇ ਆਉਂਦੇ, ਬੁਲਟ ਮੋਟਰਸਾਈਕਲ ਤੱਕ ਲੈ ਕੇ ਆਉਂਦੇ ਨੇ। ਅਸੀਂ ਦੇਖਿਆ ਵੀ ਬੱਚਿਆਂ ਦੇ ਪੈਰ ਤੱਕ ਜਿਹੜੇ ਮੋਟਰਸਾਈਕਲ ਥੱਲੇ ਨਹੀਂ ਲੱਗਦੇ, ਪਰ ਫਿਰ ਵੀ ਜਿਹੜੀ ਇੱਕ ਹੋੜ ਬਣੀ ਹੋਈ ਆ ਵੀ ਜੇ ਕਿ ਫਲਾਣਾ ਬੱਚਾ ਕਲਾਸ ਦਾ ਮੋਟਰਸਾਈਕਲ ਵੱਡਾ ਲੈ ਕੇ ਆ, ਮੈਂ ਵੀ ਮੋਟਰਸਾਈਕਲ ਲੈ ਕੇ ਆਉਣਾ। ਇਸ ਦੇ ਪ੍ਰਤੀ ਬੱਚਿਆਂ ਦੇ ਮਾਂ-ਬਾਪ ਨੂੰ ਕੋਈ ਤੁਹਾਡੇ ਵੱਲੋਂ ਕੋਈ ਮੀਟਿੰਗ ਕੀਤੀ ਜਾਊਗੀ ਜਾਂ ਸਮਝਾਇਆ ਜਾਊਗਾ ਇਸ ਚੀਜ਼ ਨੂੰ ਲੈ ਕੇ?
ਅਸੀਂ ਜੀ ਸਕੂਲ ਪ੍ਰਬੰਧਕਾਂ ਨਾਲ ਗੱਲ ਕਰਕੇ ਅਤੇ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ, ਅਸੀਂ ਉਹਨਾਂ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਵੈਸੇ ਅਸੀਂ ਆਪਣੇ ਤੌਰ 'ਤੇ ਵੀ ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਇਹ ਮੀਟਿੰਗ ਜਿਹੜੀ ਹੈ ਚਲਾ ਰਹੇ ਹਾਂ ਅਤੇ ਇਹਨਾਂ ਨਾਲ ਕੀ ਹੈ ਕਿ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਵੀ ਜਾਗਰੂਕ ਕਰਨ ਦੀ ਜ਼ਿਆਦਾ ਜ਼ਰੂਰਤ ਹੈ ਕਿ ਕਈ ਲੋਕ ਤਾਂ ਹੈਗੇ ਨੇ ਕਿ ਉਹ ਵੱਡੇ ਬਾਈਕ ਖਰੀਦ ਸਕਦੇ ਨੇ, ਕਈਆਂ ਦੇ ਵਿੱਚ ਇੰਨੀ ਜ਼ੋਰ ਨਹੀਂ ਹੁੰਦਾ ਜਾਂ ਉਹ ਇੰਨੇ ਆਰਥਿਕ ਪੱਖੋਂ ਕਮਜ਼ੋਰ ਹੁੰਦੇ ਨੇ, ਸੋ ਬਾਈਕ ਜਿਹੜੇ ਆ ਉਹ ਆਪਣੇ ਆਪ ਨੂੰ ਮੁਸ਼ਕਲ ਵਿੱਚ ਮਜਬੂਰੀ ਸਮਝ ਕੇ ਉਹਨਾਂ ਨੂੰ ਲੈਣਾ ਪੈਂਦਾ। ਅਤੇ ਉਹਨਾਂ ਨੂੰ ਵੀ ਅਸੀਂ ਅਵੇਅਰ ਕਰ ਰਹੇ ਹਾਂ, ਬੱਚਿਆਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਕਿ ਜਿਹੜੇ ਕਾਨੂੰਨ ਹੈ ਇਸ ਕਾਨੂੰਨ ਦੇ ਸ਼ਿਕੰਜੇ ਵਿੱਚ ਆਉਣ ਤੋਂ ਬਚਿਆ ਤਾਂ ਜਾ ਸਕਦਾ ਜੇ ਇਹ ਆਪਾਂ ਇਸ ਰੂਲ ਨੂੰ ਫੋਲੋ ਕਰਾਂਗੇ। ਨਾਲ ਨਾਲ ਜਿਹੜੇ ਵੱਡੇ ਵੱਡੇ ਬਾਈਕ ਨੇ ਜਿਹੜੇ ਪਟਾਕੇ ਮਾਰਦੇ ਨੇ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਡਰਾ ਡਰਾਤਮਕ ਜਿਸ ਤਰ੍ਹਾਂ ਡਰਾਉਂਦੇ ਪਏ ਨੇ, ਹੋ ਹੋਸਪਿਟਲਾਂ ਲਾਗੇ ਜਿਹੜੇ ਉਹ ਪ੍ਰੈਸ਼ਰ ਹਾਰਨ ਮਾਰਦੇ ਨੇ ਜਾਂ ਬੱਚੇ ਜਿਹੜੇ ਨੇ ਉਹ ਸਟੰਟ ਕਰਦੇ ਨੇ, ਉਹਨਾਂ ਤੋਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਨਿਜਾਤ ਮਿਲੇਗੀ।
ਕੀ ਲੱਗਦਾ ਵੀ ਤੁਹਾਡੇ ਇਸ ਰੂਲ ਦੇ ਨਾਲ ਜਿਹੜਾ ਕਿ ਆਏ ਦਿਨ ਅਸੀਂ ਦੇਖਦੇ ਵੀ ਜਿਹੜੇ ਐਕਸੀਡੈਂਟ ਹੁੰਦੇ ਨੇ ਬੱਚਿਆਂ ਦੇ, ਕੀ ਲੱਗਦਾ ਵੀ ਐਕਸੀਡੈਂਟ ਜਿਹੜੀ ਆ ਰੇਸ਼ੋ ਉਹ ਘੱਟ ਜਾਏਗੀ ਅਤੇ ਕਈ ਮਾਵਾਂ ਦੇ ਜਿਹੜੇ ਪੁੱਤ ਨੇ ਉਹ ਬਚ ਜਾਣਗੇ ਇਸ ਚੀਜ਼ ਨੂੰ ਲੈ ਕੇ?
ਪਿੱਛੇ ਜੀ ਆਪਾਂ ਇੱਕ ਸਕੂਲ ਵਿੱਚ ਗਏ ਸੀਗੇ ਅਤੇ ਅਸੀਂ ਉਹ ਸੈਮੀਨਾਰ ਲਗਾ ਰਹੇ ਸੀ ਅਤੇ ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਸਰ ਮੈਂ ਇੱਕ ਮਿੰਟ ਆਇਆ, ਉਹ ਇੱਕ ਉਹ ਬੀਬੀ ਜੀ ਆਏ ਅਤੇ ਉਹਨਾਂ ਨੂੰ ਮੈਂ ਸਰਟੀਫਿਕੇਟ ਦੇਵਾਂ, ਅਤੇ ਉਹ ਉਹ ਬੀਬੀ ਜੀ ਉਹ ਰੋਂਦੇ ਆਏ ਸੀ, ਰੋਂਦੇ ਚਲੇ ਗਏ। ਅਤੇ ਮੈਂ ਪ੍ਰਿੰਸੀਪਲ ਸਾਹਿਬ ਜਦੋਂ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਬੇਟਾ ਜਿਹੜਾ ਉਹ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਪਲੱਸ ਵਨ 'ਚ ਪੜ੍ਹਦਾ ਸੀਗਾ ਅਤੇ ਉਹ ਕਿਸੇ ਗੱਡੀ ਨਾਲ ਟਕਰਾ ਕੇ ਉਹਦੀ ਡੈਥ ਹੋ ਗਈ ਸੀ, ਅਤੇ ਉਹ ਉਹਦੇ ਬੱਚੇ ਦੇ ਮਰਨ ਵਾਲੇ ਬੱਚੇ ਦੇ ਪਿਓ ਦੇ ਉੱਪਰ ਹੀ ਤਿੰਨ ਸੌ ਦੋ ਦਾ ਕੇਸ ਰਜਿਸਟਰਡ ਹੋਇਆ ਸੀਗਾ।
ਕਿ ਤੂੰ ਕਾਤਲ ਹੈ, ਤੂੰ ਜਦੋਂ ਬੱਚੇ ਨੂੰ ਨਹੀਂ ਸੀ ਅਧਿਕਾਰ, ਬੱਚੇ ਕੋਲ ਲਾਇਸੈਂਸ ਨਹੀਂ ਸੀ ਹੈਗਾ, ਤੇ ਤੂੰ ਕਿਉਂ ਉਹਨੂੰ ਬਾਈਕ ਦਿੱਤਾ? ਇਹ ਇਹੋ ਜਿਹਾ ਚਾਂਸ ਜਿਹੜਾ ਇੱਕ ਬੰਗਲੌਰ ਦੇ ਵਿੱਚ ਹੋਇਆ, ਇਹੋ ਜਿਹੜਾ ਚਾਂਸ ਹੈ ਮੋਹਾਲੀ ਦੇ ਵਿੱਚ ਹੋਇਆ। ਇਹ ਜਿਹੜੇ ਆ ਅਸੀਂ ਜਿਨ੍ਹਾਂ ਜਿਨ੍ਹਾਂ ਨਾਲ ਬੀਤੀ ਆ, ਜਿਨ੍ਹਾਂ ਦੇ ਬੱਚੇ ਗਏ ਨੇ, ਇਹ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੀਤ ਰਹੀ ਆ। ਤੇ ਅਸੀਂ ਇਸ ਕਾਨੂੰਨ ਨੂੰ ਅਸਲੀ ਜਾਮਾ ਕਿਸ ਤਰ੍ਹਾਂ ਪਹਿਨਾਉਣਾ ਵਾ। ਅੱਜ ਥੋੜ੍ਹੀ ਜਿਹੀ ਇਹ ਜਿਹੜੀ ਆ ਨਵੀਂ ਕੋਈ ਵੀ ਆਦਤ ਪਾਉਣੀ ਹੋਵੇ ਨਾ, ਥੋੜ੍ਹੀ ਮੁਸ਼ਕਿਲ ਤਾਂ ਜ਼ਰੂਰ ਹੁੰਦੀ ਆ, ਲੇਕਿਨ ਹੌਲੀ ਹੌਲੀ ਅਸੀਂ ਉਸ ਜਿਹੜੀ ਆਦਤ ਹੈ ਉਹਦਾ ਇੱਕ ਹਿੱਸਾ ਬਣ ਜਾਂਦੇ ਜਾਂ ਉਹ ਸਾਡੇ ਸਰੀਰ ਦਾ ਇੱਕ ਹਿੱਸਾ ਬਣ ਜਾਂਦੀ ਆ। ਥੋੜ੍ਹਾ ਥੋੜ੍ਹਾ ਪਹਿਲਾਂ ਟਾਈਮ ਲੱਗੇਗਾ, ਫਿਰ ਹੌਲੀ ਹੌਲੀ ਇਹਦਾ ਸਾਡਾ ਇਹ ਹਿੱਸਾ ਬਣ ਜਾਏਗਾ।
ਤੇ ਮੈਨੂੰ ਇਸ ਦਲਜੀਤ ਸਿੰਘ ਜੀ, ਤੁਹਾਡੇ ਵੱਲੋਂ ਹੁਣ ਚਲਾਨ ਕੱਟੇ ਜਾਣਗੇ ਬੱਚਿਆਂ ਦੇ ਜਾਂ ਫਿਰ ਬੱਚਿਆਂ ਨੂੰ ਜਿਹੜਾ ਕੀ ਸਮਝਾਇਆ ਜਾਊਗਾ? ਅੱਜ ਤੱਕ ਕਲਾਸਾਂ ਲਾਈਆਂ ਜਾਣਗੀਆਂ, ਸਕੂਲ ਸਕੂਲ ਜਾ ਕੇ ਤੁਸੀਂ ਇਸ ਤਰ੍ਹਾਂ ਕੈਂਪ ਲਾਏ ਜਾਣਗੇ?
ਅਸੀਂ ਜੀ ਪਹਿਲਾਂ ਤਾਂ ਕੈਂਪ ਹੀ ਲਗਾ ਰਹੇ ਹਾਂ। ਮੇਰੀ ਵੈਸੇ ਜ਼ਿਆਦਾ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਜਿਸ ਤਰ੍ਹਾਂ ਦੇਖੋਗੇ, ਪਹਿਲੀ ਮੇਰੀ ਜਿਹੜੀ ਪੋਸਟ ਸੀ ਪਾਈ ਸੀਗੀ ਲੋਕਾਂ ਨੂੰ ਅਵੇਅਰ ਕਰਨ ਦੀ, ਲੋਕਾਂ ਨੇ ਬੜਾ ਪਿਆਰ ਦਿੱਤਾ, ਉਹਦਾ ਫੀਡਬੈਕ ਵੀ ਅੱਛਾ ਆਇਆ ਔਰ ਲੋਕਾਂ ਨੇ ਸਰਾਹਿਆ ਵੀ ਆ। ਮੈਂ ਇਸ ਚੀਜ਼ ਨੂੰ ਸਮਝਦਾ ਕਿ ਜਾਗਰੂਕ ਕਰਨਾ ਜਿਹੜਾ ਚਲਾਨ ਕੱਟਣ ਨਾਲੋਂ ਕਿਤੇ ਬਿਹਤਰ ਹੈ। ਪਹਿਲਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਜਿਹੜੇ ਰੂਲ ਆ ਰੂਲ ਬਣਾਉਣੇ ਅਤੇ ਉਹਨਾਂ ਨੂੰ ਅਸਲੀ ਜਾਮਾ ਪਹਿਨਾਉਣਾ, ਉਹਦੇ ਵਿੱਚ ਬੜਾ ਅੰਤਰ ਹੈ। ਇਹ ਰੂਲਸ ਲੋਕਾਂ ਨੂੰ ਸਮਝਾਉਣੇ ਸਭ ਤੋਂ ਪਹਿਲਾਂ ਮੇਨ ਸਾਡਾ ਮਕਸਦ ਹੋਏਗਾ। ਇਹ ਨਹੀਂ ਵੀ ਅੱਜ ਜਿਹੜੇ ਰੂਲ ਅੱਜ ਤੁਸੀਂ ਰਾਤ ਨੂੰ ਬਣਾਏ ਅਤੇ ਸਵੇਰੇ ਲਾਗੂ ਕਰ ਦਿਓ। ਰੂਲ ਜਿਹੜੇ ਆ ਉਹ ਲੋਕਾਂ ਨੂੰ ਪਹਿਲਾਂ ਸਮਝਾਏ ਜਾਣ, ਉਹਨਾਂ ਦਾ ਮਤਲਬ ਸਮਝਾਇਆ ਜਾਵੇ ਅਤੇ ਫਿਰ ਉਹਨੂੰ ਜਿਹੜਾ ਉਹ ਅਸਲੀ ਜਾਮਾ ਪਹਿਨਾਇਆ ਜਾਵੇ, ਅਤੇ ਫਿਰ ਹੀ ਕਿਤੇ ਨਾ ਕਿਤੇ ਜਿਹੜਾ ਸਾਡੀ ਪਬਲਿਕ ਹੈ ਉਹ ਵੀ ਸਾਥ ਦੇਵੇਗੀ ਅਤੇ ਪ੍ਰਸ਼ਾਸਨ ਵੀ ਜਿਹੜਾ ਸੁੱਖ ਦੀ ਸਾਹ ਲਏਗਾ।
ਅਸੀਂ ਦੇਖਿਆ ਦਲਜੀਤ ਜੀ, ਤੁਹਾਡੇ ਵੱਲੋਂ ਆਏ ਦਿਨ ਇਸ ਤਰ੍ਹਾਂ ਦੇ ਜਿਹੜੇ ਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਅਸੀਂ ਦੇਖਿਆ ਕਈ ਵਾਰੀ ਤੁਸੀਂ ਚੌਂਕਾਂ 'ਚ ਖਲੋ ਕੇ ਲੋਕਾਂ ਨੂੰ ਫੁੱਲ ਦੇਣਾ ਸ਼ੁਰੂ ਕਰ ਦਿੰਦੇ ਜੇ। ਆਏ ਦਿਨ ਤੁਸੀਂ ਦੇਖਿਆ ਪਿਛਲੇ ਦਿਨੀਂ ਤੁਸੀਂ ਲੋਕਾਂ ਨੂੰ ਬਦਾਮ ਜਿਹੜੇ ਵੰਡੇ ਨੇ। ਕਿਉਂ ਅਸੀਂ ਅਕਸਰ ਦੇ ਜਦੋਂ ਤਰ੍ਹਾਂ ਨਾਕੇ ਦੇ ਲੋਕ ਜਾਂਦੇ ਨੇ ਤੇ ਲੋਕ ਨਾਕਾ ਖਾ ਕੇ ਪੁਲਿਸ ਨੂੰ ਦੇਖ ਕੇ ਭੁੱਲ ਜਾਂਦੇ ਨੇ, ਜਾਂ ਲੋਕ ਬੜੇ ਕਹਿ ਲਓ ਆਪਣੇ ਨੂੰ ਕਹਿਣ ਲੱਗ ਪੈਂਦੇ ਵੀ ਅਸੀਂ ਜਲਦੀ ਜਲਦੀ ਜੇ ਹੈਲਮਟ ਪਾਉਣਾ ਭੁੱਲ ਗਏ, ਕਾਗਜ਼ ਘਰੇ ਭੁੱਲ ਗਏ, ਇਸ ਤਰ੍ਹਾਂ ਦੇ ਬਹਾਨੇ ਮਾਰਨੇ ਸ਼ੁਰੂ ਕਰ ਦਿੰਦੇ ਨੇ। ਉਸ ਨੂੰ ਲੈ ਕੇ ਤੁਹਾਡੇ ਵੱਲੋਂ ਬਦਾਮ ਦਿੱਤੇ ਗਏ ਵੀ ਬਦਾਮ ਖਾਓ ਅਤੇ ਆਪਣੀ ਯਾਦਦਾਸ਼ਤ ਕਰੋ। ਉਸ ਨੂੰ ਲੈ ਕੇ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਵੀ ਪੰਜਾਬ ਪੁਲਿਸ ਦਾ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਵਾ। ਕੀ ਲੱਗਦਾ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਆਏ ਦਿਨ ਜਾਂ ਹੋਰ ਜਿਹੜੇ ਨਵੇਂ ਇਸ ਤਰ੍ਹਾਂ ਕੀਤੇ ਜਾਣਗੇ?
ਵੇਖੋ ਜੀ, ਜਿਹੜਾ ਉਪਰਾਲਾ ਸੀਗਾ ਬੜਾ ਯੂਨੀਕ ਸੀਗਾ ਔਰ ਲੋਕਾਂ ਨੂੰ ਪਸੰਦ ਵੀ ਆਇਆ। ਮੈਂ ਕਹਿੰਦਾ ਕਿ ਮੇਰੇ ਮੈਂ ਇਕੱਲਾ ਨਹੀਂ ਉਪਰਾਲੇ ਕਰ ਰਿਹਾ, ਉਪਰਾਲੇ ਮੇਰੇ ਨਾਲ ਸੰਗਤ, ਉਹ ਸੱਜਣ ਜਿਹੜਾ ਸਾਡੇ ਪੰਜਾਬ ਦਾ ਭਲਾ ਚਾਹੁੰਦੇ, ਸਾਡੇ ਦੇਸ਼ ਦਾ ਭਲਾ ਚਾਹੁੰਦੇ ਨੇ, ਸਾਡੇ ਸੰਸਾਰ ਦਾ ਭਲਾ ਚਾਹੁੰਦੇ ਨੇ, ਉਹੀ ਲੋਕ ਸਾਨੂੰ ਕੋਈ ਨਾ ਕੋਈ ਜਿਹੜੀਆਂ ਐਡਵਾਈਸ ਦਿੰਦੇ ਆ, ਅਸੀਂ ਉਹਨੂੰ ਉਹ 'ਤੇ ਫੁੱਲ ਚੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜਿਹੜਾ ਕੋਸ਼ਿਸ਼ ਹੁੰਦੀ ਆ ਲੋਕਾਂ ਨੂੰ ਸਮਝਾਉਣਾ ਬੁਝਾਉਣਾ, ਇਹਦੇ ਨਾਲ ਕੀ ਹੁੰਦਾ ਕਿ ਜੇ ਉਹ ਜਿਹੜੇ ਰੂਲ ਹੈ ਜੇ ਸਹੀ ਤਰੀਕੇ ਨਾਲ ਲੋਕਾਂ ਨੂੰ ਕੈਂਪ ਲਗਾ ਕੇ ਉਹਨਾਂ ਨੂੰ ਸਮਝਾਇਆ ਜਾਵੇ, ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਖਾਸ ਕਰਕੇ ਜਿਹੜੇ ਪਿੰਡਾਂ ਵਾਲੇ ਆਉਂਦੇ ਨੇ, ਸ਼ਹਿਰ ਵਾਲਾ ਤਾਂ ਕੋਈ ਨਾ ਕੋਈ ਦੇਖ ਲਏਗਾ, ਪਿੰਡਾਂ ਵਾਲੇ ਲੋਕਾਂ ਨੂੰ ਖਾਸ ਕਰਕੇ ਮੁਸ਼ਕਲ ਆਉਂਦੀ ਆ। ਅਸੀਂ ਕਹਾਂਗੇ ਕਿ ਇਹ ਸੈਮੀਨਾਰ ਜਿਹੜੇ ਆ, ਇਹ ਜਿਸ ਤਰ੍ਹਾਂ ਸ਼ਹਿਰਾਂ ਤੋਂ ਨਾਲ ਕੇ ਕਸਬਿਆਂ 'ਚ ਵੀ ਜਾਣ, ਕਸਬਿਆਂ ਤੋਂ ਪਿੰਡਾਂ 'ਚ ਵੀ ਜਾਣ ਅਤੇ ਮੁਹੱਲਿਆਂ, ਗਲੀ ਮੁਹੱਲਿਆਂ 'ਚ ਜਾਣ, ਅਤੇ ਇਹਨਾਂ ਨਾਲ ਕਿ ਲੋਕ ਜਿਹੜੇ ਆ ਪਿੰਡਾਂ ਤੋਂ ਆਉਣ ਵਾਲੇ, ਉਹਨਾਂ ਨੂੰ ਇਹ ਪ੍ਰੋਬਲਮ ਕ੍ਰੀਏਟ ਨਾ ਹੋਵੇ। ਅਤੇ ਅਸੀਂ ਵੀ ਨਹੀਂ ਚਾਹੁੰਦੇ ਕਿ ਕੋਈ ਇਸ ਸਕੰਜੇ ਵਿੱਚ, ਇਸ ਜਾਲੇ ਵਿੱਚ ਫਸੇ, ਅਤੇ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਲੋਕਾਂ ਨੂੰ ਜਾਗਰੂਕ ਕਰਕੇ ਅਤੇ ਇਸ ਮੁਹਿੰਮ ਦਾ ਇੱਕ ਬਹੁਤ ਵੱਡਾ ਆਗਾਜ਼ ਜਿਹੜਾ ਨਾ ਉਹ ਇਕੱਤੀ ਸੱਤ ਚੌਵੀ ਤੱਕ ਕੀਤਾ ਜਾਵੇ। ਇਸ ਤੋਂ ਬਾਅਦ ਜਿਹੜਾ ਨਾ ਉਹ ਫਿਰ ਜਿਹੜਾ ਕਾਨੂੰਨ ਨੇ ਆਪਣਾ ਕੰਮ ਸ਼ੁਰੂ ਕਰਨਾ, ਪਰ ਅਸੀਂ ਕਹਾਂਗੇ ਕਿ ਲੋਕਾਂ ਨੂੰ ਜਾਗਰੂਕ ਕਰਨਾ ਸਾਡੀ ਪਹਿਲ ਹੈ ਅਤੇ ਇਸ ਪਹਿਲ ਨੂੰ ਅਸੀਂ ਜਿਹੜਾ ਜਿਹੜਾ ਬੀੜਾ ਉਠਾਇਆ ਵਾ, ਅਤੇ ਪਬਲਿਕ ਦਾ ਵੀ ਬੜਾ ਇੱਕ ਹਿੱਸਾ ਵਾ ਕਿ ਪਬਲਿਕ ਜਿਹੜੀ ਆ ਉਹਦਾ ਫਰਜ਼ ਬਣਦਾ ਕਿ ਇਸ ਗੱਲ ਨੂੰ ਸ਼ੇਅਰ ਵੀ ਕਰੇ ਅਤੇ ਲੋਕਾਂ ਨੂੰ ਅਵੇਅਰ ਕਰੇ ਅਤੇ ਦੱਸੇ ਵੀ, ਅਤੇ ਇਹ ਜਿਹੜੇ ਕਾਨੂੰਨ ਆ ਰਹੇ ਆ, ਇਹ ਆਉਣ ਵਾਲੇ ਦਿਨਾਂ ਵਿੱਚ ਇਹ ਕਿਸੇ ਨਾ ਕਿਸੇ ਉੱਤੇ ਸਖਤੀ ਵਰਤ ਸਕਦੇ।
ਦਲਜੀਤ ਸਿੰਘ ਜੀ, ਅਸੀਂ ਦੇਖਿਆ ਜ਼ਿਆਦਾਤਰ ਪੰਜਾਬ ਪੁਲਿਸ ਜਿਹੜੇ ਲੋਕ ਨੇ ਉਹ ਚਲਾਨ ਕੱਟਣ ਵਿੱਚ ਜ਼ਿਆਦਾ ਮਹਿਫੂਜ਼ ਹੁੰਦੇ ਨੇ, ਉਹ ਗੱਲ ਘੱਟ ਸੁਣਦੇ ਨੇ, ਚਲਾਨ ਪਹਿਲੋਂ ਹੱਥ 'ਚ ਫੜਾ ਦਿੰਦੇ ਕੱਟ ਕੇ। ਉਹ ਲੋਕਾਂ ਦੇ ਮਨਾਂ 'ਚ ਨਾਰਾਜ਼ਗੀ ਵੀ ਰਹਿੰਦੀ ਆ ਵੀ ਆ ਪੰਜਾਬ ਪੁਲਿਸ ਲੋਕ ਗੱਲ ਨਹੀਂ ਸੁਣਦੇ ਕਿਸੇ ਦੀ, ਮੰਨ ਲਓ ਮਜਬੂਰੀ ਨਹੀਂ ਸੁਣਦੇ, ਚਲਾਨ ਉਸੇ ਵੇਲੇ ਮੋਟਾ ਕੱਟ ਕੇ ਹੱਥ ਫੜਾ ਦਿੰਦੇ। ਪਰ ਤੁਹਾਡੇ ਵੱਲੋਂ ਚਲਾਨ ਨਹੀਂ ਕੱਟੇ ਜਾਂਦੇ, ਤੁਹਾਡੇ ਵੱਲੋਂ ਲੋਕਾਂ ਨੂੰ ਉਪਰਾਲੇ ਕੀਤੇ ਜਾਂਦੇ, ਵੱਖ ਵੱਖ ਲੋਕਾਂ ਨੂੰ ਬੜੇ ਪਿਆਰ ਦੇ ਨਾਲ, ਬੜੇ ਸਲੀਕੇ ਨਾਲ ਸਮਝਾਇਆ ਜਾਂਦਾ ਅਤੇ ਲੋਕ ਤੁਹਾਨੂੰ ਪਿਆਰ ਵੀ ਕਰਦੇ ਨੇ ਵੀ ਜੇਕਰ ਪੁਲਿਸ ਹੋਵੇ ਸਰਦਾਰ ਦਲਜੀਤ ਸਿੰਘ ਵਰਗੀ ਹੋਵੇ। ਕੀ ਕਹਿਣਾ ਚਾਹੋਗੇ ਇੱਥੇ?
ਵੇਖੋ, ਜੇ ਤਾਂ ਅਸੀਂ ਪੋਸਟ ਕੋਈ ਪਾਉਂਦੇ ਹਾਂ ਤਾਂ ਪੋਸਟ ਉੱਤੇ ਕੋਈ ਜਿਹੜੇ ਕਮੈਂਟਸ ਆਉਂਦੇ ਨੇ, ਉਹ 'ਚ ਨੈਗੇਟਿਵ ਵੀ ਹੁੰਦੇ, ਪੋਜ਼ੀਟਿਵ ਵੀ ਹੁੰਦੇ, ਅਤੇ ਜ਼ਰੂਰੀ ਨਹੀਂ ਗਾ ਵੀ ਉਸ ਨੈਗੇਟਿਵ ਦਾ ਜਵਾਬ ਦਿੱਤਾ ਜਾਵੇ। ਪਰ ਫਿਰ ਵੀ ਜਿਹੜੇ ਦੋ ਤਿੰਨ ਨੈਗੇਟਿਵ ਆਏ ਸੀ ਕਮੈਂਟ, ਮੈਂ ਉਹਨਾਂ ਨੂੰ ਥੱਲੇ ਰਿਪਲਾਈ ਦੇ ਕੇ ਅਤੇ ਆਪਣਾ ਮੋਬਾਈਲ ਨੰਬਰ ਦਿੱਤਾ ਕਿ ਭਾਈ ਸਾਹਿਬ, ਆਪਾਂ ਡਿਸਕਸ ਕਰੀਏ, ਕਿਉਂਕਿ ਸਾਡੇ ਖਿਆਲਾਤ ਜਿਹੜੇ ਵਿਚਾਰਾਂ ਦੀ ਲੜਾਈ ਆ, ਜਿਹੜੇ ਵਿਚਾਰ ਸਾਡੇ ਮਿਲ ਗਏ, ਹੋ ਸਕਦਾ ਮਿਸ ਅੰਡਰਸਟੈਂਡਿੰਗ ਉਹਨਾਂ ਨੂੰ ਹੋਵੇ ਜਾਂ ਮੈਨੂੰ ਹੋਵੇ, ਜੇ ਉਹ ਆਪਾਂ ਆਪਸ ਵਿੱਚ ਡਿਸਕਸ ਕਰ ਲਾਂਗੇ, ਬੈਠ ਕੇ ਹੱਲ ਹੋ ਜਾਏ, ਅਤੇ ਕਿਤੇ ਨਾ ਕਿਤੇ ਸਾਡੇ ਜਿਹੜਾ ਜਦੋਂ ਕਿਸੇ ਨੂੰ ਰੋਕਦੇ ਹਾਂ, ਜੇ ਕਿਸੇ ਨੂੰ ਰੋਕਦੇ ਹਾਂ ਅਤੇ ਰੋਕਣ ਦੇ ਉੱਤੇ ਉਹ ਬੰਦਾ ਸੋਚਦਾ ਕਿ ਮੈਂ ਮੇਰਾ ਫਲਾਣਾ ਵਾਕਬ ਆ, ਮੇਰਾ ਢਿੰਗੜਾ ਵਾਕਬ ਆ, ਮੇਰੀ ਫਲਾਣੇ ਥਾਂ ਅਪਰੋਚ ਆ, ਮੇਰਾ ਫਲਾਣਾ ਬੰਦਾ ਪੁਲਿਸ ਵਿੱਚ ਲੱਗਾ, ਅਤੇ ਉਹ ਬਚਣ ਦੀ ਕੋਸ਼ਿਸ਼ ਕਰਦਾ, ਕੋਈ ਨਾ ਕੋਈ ਬਹਾਨਾ ਮਾਰਦਾ, ਭੁੱਲਣ ਦੀ ਗੱਲ ਕਰਦਾ ਕਿ ਮੇਰਾ ਚਲਾਨ ਤੋਂ ਬਚਿਆ ਜਾਵੇ।
ਬਿਲਕੁਲ।
ਪਰ ਅਸੀਂ ਚਾਹਾਂਗੇ ਕਿ ਅਸੀਂ ਲੋਕਾਂ ਨੂੰ ਅਵੇਅਰ ਹੀ ਕੀਤਾ ਜਾਵੇ, ਅਸੀਂ ਚਲਾਨ ਨਹੀਂ ਕੱਟਾਂਗੇ, ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ। ਚਲਾਨ ਉਦੋਂ ਕੱਟਾਂਗੇ ਜਦੋਂ ਬੰਦੇ ਨੂੰ ਅਵੇਅਰ ਕਰਨ ਤੋਂ ਬਾਅਦ ਉਹ ਦੁਬਾਰਾ ਗਲਤੀ ਕਰ ਰਿਹਾ। ਗਲਤੀ ਤੇ ਗਲਤੀ, ਉਹ ਫਿਰ ਗਲਤੀ ਜਿਹੜੀ ਉਹ ਉਹ ਭੁੱਲਣ ਯੋਗ ਨਹੀਂ ਹੈਗੀ, ਫਿਰ ਉਹ ਚਲਾਨ ਦਾ ਭਾਗੀਦਾਰ ਆ ਅਤੇ ਜਿਹੜਾ ਸਰਕਾਰ ਦੇ ਵਿੱਚ ਜਿਹੜਾ ਖਜ਼ਾਨਾ ਭਰਿਆ, ਉਹਦੇ ਵਿੱਚ ਵੀ ਉਹਦਾ ਹਿੱਸਾ ਪਏਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਦੀ ਟ੍ਰੈਫਿਕ ਪੁਲਿਸ ਦੇ ਜਿਹੜੇ ਕਿ ਇੰਚਾਰਜ ਨੇ ਐਜੂਕੇਸ਼ਨ ਸੈੱਲ ਦੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ। ਤੁਸੀਂ ਦੇਖਿਆ ਵੀ ਨਵੇਂ ਨਿਯਮ ਆਏ ਨੇ ਅਤੇ ਉਸ ਨੂੰ ਲੈ ਕੇ ਅੱਜ ਨਿਊ ਫਲਾਵਰ ਪਬਲਿਕ ਸਕੂਲ ਵਿੱਚ ਜਿਹੜਾ ਕਿ ਇਹਨਾਂ ਵੱਲੋਂ ਇੱਕ ਸੈਮੀਨਾਰ ਲਗਾਇਆ ਗਿਆ ਵਾ ਤੇ ਛੋਟੇ ਬੱਚੇ ਜਿਹੜੇ ਕਿ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਨੇ, ਉਹਨਾਂ ਨੂੰ ਸਮਝਾਇਆ ਗਿਆ ਵਾ ਵੀ ਜਿਹੜੇ ਕਿ ਉਹ ਟੂ ਵੀਲਰ ਜਾਂ ਫੋਰ ਵੀਲਰ ਲੈ ਕੇ ਆਉਂਦੇ, ਉਹ ਨਾ ਲੈ ਕੇ ਆਉਣ। ਜੇਕਰ ਉਹ ਲੈ ਕੇ ਆਉਂਦੇ ਤੇ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਣਗੇ ਅਤੇ ਉਹਨਾਂ ਦੇ ਪਿਤਾ ਨੂੰ ਸਜ਼ਾ ਵੀ ਹੋ ਸਕਦੀ ਆ। ਹੁਣ ਦੇਖਣਾ ਹੋਊਗਾ ਬੱਚੇ ਜਾਂ ਸਕੂਲ ਪ੍ਰਬੰਧਕ ਇਸ ਨੂੰ ਕਿੰਨਾ ਕੁ ਸੀਰੀਅਸ ਲੈਂਦੇ ਨੇ।
ਹਾਂਜੀ, ਮੇਰਾ ਨਾਮ ਵੰਸ਼ਪ੍ਰੀਤ ਸਿੰਘ ਆ, ਮੈਂ ਟੈਂਥ ਕਲਾਸ ਵਿੱਚ ਪੜ੍ਹਦਾ ਹਾਂ।
क्या कहना चाहते हो जो सरकार का नया रूल आया?
मैं ये कहना चाहता हूँ कि सरकार ने बहुत ही अच्छा रूल लागू किया है। ये बहुत ही अच्छी बात है कि किसी भी बच्चे को अठारह नीचे, अंडर अठारह को बाइक या स्कूटरी यूज़ करना नहीं लागू किया एंड ये बहुत अच्छी बात है। कई लोगों का नुकसान भी नहीं होगा, एक्सीडेंट और वगैरह वगैरह भी कम होंगे। एंड स्कूल में हमेशा साइकिल्स का ही यूज़ करना चाहिए एंड बाइक व्हीकल यूज़ करना कोई अच्छी बात नहीं है, because ये बस एक शो ऑफ है हमारे लिए। आप उसको सिर्फ एक अच्छे तरीके के तौर पे यूज़ करिए, किसी बाज़ार या किसी भी जगह पे जाने के लिए। इसको ऐसे स्कूल में लाना अच्छी बात नहीं है। एंड जो एटीन प्लस बच्चे हैं, जिनको पेरेंट्स ने दे के रखा हुआ है, उनको वापस ले लेने चाहिए व्हीकल्स अपने। ऑब्वियसली आजकल इतने एक्सीडेंट हो रहे हैं, अंडर एटीन कोई अलाउ नहीं है। हमेशा आपको पहले एटीन प्लस होना चाहिए, एक लाइसेंस होना चाहिए, तभी आप उसका यूज़ करें।
साइकिल हमारे लिए कितना लायबल है?
साइकिल हमारे लिए बहुत ज़रूरी है। इससे हमारा शरीर जो है फिट रहता है, हाइट बढ़ती है, हमारे कभी भी पैरों में दर्द नहीं रहता। साइकिल एक अच्छा अच्छी एक्सरसाइज के तौर पे ही हमें यूज़ करना चाहिए।
तो आप इस लोगों को अवेयर करोगे, अपने फ्रेंड वगैरह को?
मेरे फ्रेंड्स सब अवेयर हैं, हम सब साइकिल पे ही आते हैं। हम पूरे स्कूल को अवेयर करना चाहेंगे एंड पहला स्कूल है अमृतसर में जिसने ये अ, कानून लागू कर दिया है। एंड हम सब तो साइकिल यूज़ करते हैं, बट जो बच्चे अभी भी स्कूटी यूज़ करते हैं, उन्हें अवेयर करना।
अब आपके स्कूल में टू व्हीकल सब बैन कर दिए गए?
बैन कर दिए गए हैं, टू व्हीकल, फोर व्हीकल सब बैन कर दिए गए हैं, ओनली साइकिल अलाउ किया गया है।
ਅੱਛੇ, ਕਿਹੜੇ ਸਕੂਲ 'ਚ ਪੜ੍ਹਦੇ? ਜਿਹੜਾ ਗਵਰਨਮੈਂਟ ਨੇ ਉਪਰਾਲਾ ਕੀਤਾ, ਕੀ ਉਪਰਾਲਾ ਕੀਤਾ, ਕੀ ਉਪਰਾਲਾ ਕੀਤਾ?
ਅ, ਮੇਰਾ ਨਾਮ ਨਿਤਿਕਾ, ਮੈਂ ਪਲੱਸ ਟੂ ਨਾਨ ਮੈਡੀਕਲ ਦੀ ਵਿਦਿਆਰਥਣ ਹਾਂ ਅਤੇ ਇੱਕ ਜਿਹੜਾ ਸਰਕਾਰ ਨੇ ਕੱਲ੍ਹ ਹੀ ਸਾਡੇ ਗਰੁੱਪ 'ਚ ਮੈਸੇਜ ਆਇਆ ਕਿ ਸਰਕਾਰ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਕਿ ਇਕੱਤੀ ਜੁਲਾਈ ਤੋਂ ਬਾਅਦ ਜਿਹੜਾ ਉਹ ਕੋਈ ਵੀ ਬੱਚਾ ਜਿਹੜਾ ਅਠਾਰਾਂ ਸਾਲ ਤੋਂ ਥੱਲੇ ਹੈ, ਉਹ ਦੋ ਪਹੀਆ ਜਾਂ ਚਾਰ ਪਹੀਆ ਵਹੀਕਲ ਜਿਹੜਾ ਉਹ ਨਹੀਂ ਚਲਾਏਗਾ। ਇਹ ਬਹੁਤ ਵਧੀਆ ਉਪਰਾਲਾ ਹੈ ਕਿਉਂਕਿ ਇੱਕ ਤਾਂ ਐਕਸੀਡੈਂਟ ਘੱਟ ਜਾਣਗੇ। ਐਕਸੀਡੈਂਟ ਬਹੁਤ ਹੋ ਰਹੇ ਨੇ ਅੱਜ ਕੱਲ੍ਹ, ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਵਹੀਕਲ ਲੈ ਕੇ ਤੁਰੇ ਹੁੰਦੇ ਨੇ ਅਤੇ ਐਕਸੀਡੈਂਟ ਹੋ ਜਾਂਦੇ ਨੇ। ਅਤੇ ਇਸ ਕਰਕੇ ਸਾਡੇ ਸਕੂਲ ਦੇ ਵਿੱਚ ਹਮੇਸ਼ਾ ਹੀ ਜਿਹੜਾ ਸਾਨੂੰ ਸਾਈਕਲ ਹੀ ਅਲੋਅ ਕਰਦਾ, ਬਟ ਪੇਰੈਂਟਸ ਜਿਹੜੇ ਨੇ ਉਹ ਕਈ ਐਕਟਿਵਾ ਵਗੈਰਾ 'ਤੇ ਭੇਜ ਦਿੰਦੇ ਨੇ। ਅਤੇ ਉਮੀਦ ਹੈ ਕਿ ਇਸ ਨਾਲ ਜਿਹੜਾ ਇੱਕ ਐਕਸੀਡੈਂਟ ਘੱਟ ਜਾਏਗਾ ਅਤੇ ਇੱਕ ਸਾਈਕਲ ਨਾਲ ਸਾਡੀ ਸਿਹਤ ਵੀ ਚੰਗੀ ਰਹੇਗੀ ਜੇ ਆਪਾਂ ਚਲਾਵਾਂਗੇ, ਅਤੇ ਉਪਰਾਲਾ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਵੇਖਿਆ ਜਾਂਦਾ।
ਅੱਜ ਦੀ ਜਨਰੇਸ਼ਨ ਜਿਹੜੀ ਈਜੀ ਮੰਨਦੀ ਆ ਮੋਟਰ ਵਾਹੀਕਲ ਨੂੰ ਸਾਈਕਲ ਛੱਡ ਕੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਠੀਕ ਹੈ, ਮਤਲਬ ਇੱਕ ਤਾਂ ਵਧੀਆ ਇਸ ਕਰਕੇ ਵੀ ਮੰਨਦੀ ਹੈ ਕਿਉਂਕਿ ਇੱਕ ਅਸੀਂ ਜਲਦੀ ਪਹੁੰਚ ਜਾਂਦੇ ਹਾਂ। ਇੱਕ ਸਾਡੇ ਕਿਉਂਕਿ ਟਾਈਮ ਵੀ ਜਿਹੜਾ ਅੱਜ ਕੱਲ੍ਹ ਬਹੁਤ ਘੱਟ ਹੁੰਦਾ ਕਿਸੇ ਕੋਲ ਹੈ ਨਾ, ਹਰ ਕੋਈ ਬਿਜ਼ੀ ਰਹਿੰਦਾ ਆਪਣੀ ਲਾਈਫ 'ਚ। ਪਰ ਇਹ ਹੈ ਕਿ ਜੇ ਆਪਾਂ ਜਲਦੀ ਜਾਣ ਦੇ ਚੱਕਰ 'ਚ ਇਹ ਨਾ ਹੋਏ ਕਿ ਸਾਡੀ ਡੈਥ ਹੀ ਹੋ ਗਈ, ਅਸੀਂ ਕਿਸੇ ਦੇ ਐਕਸੀਡੈਂਟ 'ਚ ਵੱਜ ਗਏ ਹਾਂ, ਕਿਸੇ ਦੇ ਮਤਲਬ ਗੱਡੀ 'ਚ ਵੱਜ ਗਏ ਹਾਂ, ਸਾਡਾ ਐਕਸੀਡੈਂਟ ਹੋ ਗਿਆ, ਸਾਡੇ ਪੇਰੈਂਟਸ 'ਤੇ ਐਕਸ਼ਨ ਆਏਗਾ। ਅਤੇ ਹੁਣ ਜਿਹੜੀ ਉਮੀਦ ਕੀਤੀ ਜਾ ਰਹੀ ਹੈ ਕਿ ਸਾਈਕਲ ਹੀ ਲੋਕ ਜ਼ਿਆਦਾ ਵਰਤਣ ਜਾਂ ਫਿਰ ਜਿਹੜਾ ਡਰਾਈਵਿੰਗ ਲਾਇਸੈਂਸ ਜੇ ਤੁਸੀਂ ਅਠਾਰਾਂ ਤੋਂ ਉੱਤੇ ਜੇ ਤਾਂ ਬਣਾ ਕੇ ਹੀ ਤੁਸੀਂ ਜਿਹੜਾ ਆਪਣਾ ਵਹੀਕਲ ਲੈ ਕੇ ਜਾਓ।
ਤੁਸੀਂ ਲੋਕਾਂ ਨੂੰ, ਆਪਣੇ ਫਰੈਂਡ ਨੂੰ ਅਵੇਅਰ ਕਰੋਗੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ, ਸਾਡੇ ਫਰੈਂਡ ਅਵੇਅਰ ਕੀਤਾ ਜਾ ਰਿਹਾ ਅਤੇ ਹੁਣ ਹਮੇਸ਼ਾ ਹੀ ਜਿਹੜਾ ਕੀਤਾ ਜਾਏਗਾ। ਅਤੇ ਮੈਂ ਸਭ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਆਪਣੇ ਬੱਚੇ ਨੂੰ ਉਦੋਂ ਹੀ ਵਹੀਕਲ ਦਿਓ ਜੇ ਉਹ ਅਠਾਰਾਂ ਸਾਲ ਤੋਂ ਉੱਪਰ ਹੈ ਅਤੇ ਉਹਦਾ ਡਰਾਈਵਿੰਗ ਲਾਇਸੈਂਸ ਬਣਿਆ।
ਨਾਮ ਤੇ ਡੈਗਨੇਸ਼ਨ।
ਮੈਂ ਕੁਲਵਿੰਦਰ ਕੌਰ ਮੈਂ ਕੁਲਵਿੰਦਰ ਕੌਰ, Principal, New Flowers Public Senior Secondary School ਹਾਂ।
ਕੀ ਹਦਾਇਤਾਂ ਦਿੱਤੀ ਗਈ ਪ੍ਰਸ਼ਾਸਨ ਵੱਲੋਂ?
ਅੱਜ ਅ, ਪੁਲਿਸ ਪ੍ਰਸ਼ਾਸਨ ਸਕੂਲ 'ਚ ਆਏ ਸੀ, ਸੈਮੀਨਾਰ ਕੀਤਾ ਗਿਆ ਟ੍ਰੈਫਿਕ ਤੇ ਔਰ ਉਹਨਾਂ ਨੇ ਦੱਸਿਆ ਕਿ ਜੋ ਵੀ ਸਟੂਡੈਂਟ ਅਠਾਰਾਂ ਸਾਲ ਤੋਂ ਘੱਟ ਹੈ, ਉਹ ਬਾਈਕਸ ਲੈ ਕੇ ਨਾ ਆਉਣ। ਇਹਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਹੋਏਗੀ। ਇੱਕ ਜੋ ਵੀ ਲਾਅ ਨਿਕਲਿਆ ਹੈ, ਉਹਦੇ ਅਕੋਰਡਿੰਗ ਤਿੰਨ ਸਾਲ ਦੀ ਕੈਦ ਔਰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ ਹੈ। ਬੱਚਿਆਂ ਨੂੰ ਅਸੀਂ ਉਹਨਾਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਔਰ ਬੱਚਿਆਂ ਦੀ ਬੱਚਿਆਂ ਨਾਲ ਸੈਮੀਨਾਰ ਕੀਤਾ ਗਿਆ ਹੈ।
ਤੁਹਾਡੇ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਬਾਹਰ?
ਹਾਂਜੀ ਹਾਂਜੀ ਸਾਡੇ ਵੱਲੋਂ ਬਾਹਰ ਵੀ ਨੋਟਿਸ ਜਾਰੀ ਕੀਤਾ ਗਿਆ ਹੈ ਔਰ ਸਕੂਲ ਦੇ ਜੋ ਗਰੁੱਪਸ ਨੇ, ਉਹਦੇ ਵਿੱਚ ਵੀ ਮਾਪਿਆਂ ਨੂੰ ਅਲਰਟ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਬਾਈਕਸ ਦੇ ਕੇ ਨਾ ਭੇਜਿਆ ਜਾਏ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ।
ਆਉਂਦੇ ਦਿਨਾਂ ਦੇ ਵਿੱਚ ਮਾਪਿਆਂ ਨਾਲ ਮੀਟਿੰਗ ਕੀਤੀ ਜਾਵੇਗੀ ਪੁਲਿਸ ਪ੍ਰਸ਼ਾਸਨ ਵੱਲੋਂ?
ਹਾਂਜੀ, ਬਿਲਕੁਲ ਮੀਟਿੰਗ ਕੀਤੀ ਜਾਏਗੀ ਔਰ ਇਹ ਅਸੀਂ ਮੀਟਿੰਗ ਸੈਟਰਡੇ ਸਾਡੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ 'ਚ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹੀ ਬੁਲਵਾ ਕੇ ਉਹਨਾਂ ਦੇ ਰੂਬਰੂ ਕਰਵਾਇਆ ਜਾਏਗਾ ਔਰ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਵਾਈ ਜਾਏਗੀ ਕਿ ਇਸ ਦਾ ਕਿੰਨਾ ਹਰਜਾਨਾ ਭੁਗਤਣਾ ਪਏਗਾ ਅਗਰ ਉਹ ਇਹ ਰੂਲਸ ਨੂੰ ਫੋਲੋ ਨਹੀਂ ਕਰਦੇ ਤੇ।
ਮੈਂ ਹਰਪਾਲ ਸਿੰਘ ਜੋ ਕਿ ਨਿਊ ਖਿਲਾਫਤ ਦਾ ਚੇਅਰਮੈਨ ਆ। ਇਹ ਇਹ ਬਹੁਤ ਸ਼ਲਾਘਾਯੋਗ ਕਦਮ ਆ ਸਰਕਾਰ ਦਾ, ਬਹੁਤ ਵਧੀਆ ਕਦਮ ਆ।
ਕੀ ਕਹਿਣਾ ਚਾਹੋਗੇ ਜਿਹੜੇ ਨਵੀਆਂ ਹਦਾਇਤਾਂ ਆਈਆਂ?
ਬੱਚਿਆਂ ਦੇ ਨਾਲ ਜਿਹੜਾ ਰੋਕ ਲਾਉਣ ਲੱਗੇ ਆ, ਇਹ ਸਰਕਾਰ ਨੂੰ ਸਖਤੀ ਨਾਲ ਕਰਨਾ ਚਾਹੀਦਾ ਤੇ ਅਸੀਂ ਸਰਕਾਰ ਦਾ ਸਾਥ ਦੇਵਾਂਗੇ।
ਇਹ ਸ਼ੁਰੂਆਤ ਆਪਣੇ ਸਕੂਲ ਤੋਂ ਕੀਤੀ ਗਈ ਤੁਹਾਡੇ ਵੱਲੋਂ?
ਹਾਂਜੀ।
ਸ਼ੁਰੂਆਤ ਤੁਹਾਡੇ ਸਕੂਲ ਤੋਂ ਕੀਤੀ ਗਈ ਹੈ?
ਹਾਂ, ਸਾਡੇ ਸਕੂਲ ਸ਼ੁਰੂਆਤ ਕੀਤੀ ਗਈ ਆ। ਅਸੀਂ ਬੱਚਿਆਂ ਨੂੰ ਚਿੱਠੀਆਂ ਪਾਤੀਆਂ, ਮਾਪਿਆਂ ਨੂੰ ਬੈਗ ਦੇ ਵਿੱਚ ਨੋਟਿਸ ਦੇ ਦਿੱਤੇ ਆ ਕਿ ਤੁਸੀਂ ਲਾਇਸੈਂਸ ਤੋਂ ਬਿਨਾਂ ਸਕੂਲ 'ਚ ਨਹੀਂ ਲਿਆਉਣੇ, ਅਸੀਂ ਰੋਕਥਾਮ ਕਰਾਂਗੇ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਸਕੂਲਾਂ ਅਗਾੜੀ ਨਾਕੇ ਵੀ ਲਾਏ ਜਾਣ।
ਤੇ ਅੱਜ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੈਮੀਨਾਰ ਵਾਸਤੇ?
ਹਾਂਜੀ, ਇੱਥੇ ਸਾਡੇ ਇੰਸਪੈਕਟਰ ਸਾਹਿਬ, ਪੁਲਿਸ ਪ੍ਰਸ਼ਾਸਨ ਆਏ ਆ, ਉਹ ਵੀ ਆਪਣਾ ਹੀ ਗੱਲ ਉਹਨਾਂ ਨੂੰ ਬੱਚਿਆਂ ਨੂੰ ਹਦਾਇਤ ਕਰਨ ਲਈ ਜਾਰੀ।
ਆਪਣੇ ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਚੇਅਰਮੈਨ?
ਹਾਂਜੀ, ਇਹ ਮਾਪਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਬੱਚਿਆਂ ਨੂੰ ਸਕੂਟਰੀ ਨਾ ਦਿਓ ਤੇ ਇਹ ਨੁਕਸਾਨ ਹੋਊਗਾ ਬੱਚਿਆਂ ਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ।
ਹੂੰ। ਬਾਕੀ ਸਕੂਲਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂ, ਮੈਂ ਸਾਰੇ ਪੰਜਾਬ ਦੇ ਸਕੂਲਾਂ ਨੂੰ ਅਪੀਲ ਕਰਦਾ ਕਿ ਸਾਰੇ ਸਕੂਲਾਂ 'ਚ ਕੈਂਪ ਲਾ ਕੇ ਬੱਚਿਆਂ ਨੂੰ ਸਮਝਾਇਆ ਜਾਵੇ।